ਹੈਲੋ ਦੋਸਤੋ, ਕੀ ਹਾਲ ਚਾਲ ਆ? ਉਮੀਦ ਕਰਦਾ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਧਰਤੀ ਸੌਰ ਮੰਡਲ ਦਾ ਪੰਜਵਾਂ ਸਭ ਤੋਂ ਵੱਡਾ ਗ੍ਰਹਿ ਹੈ। ਇਹ ਇੱਕੋ ਇੱਕ ਗ੍ਰਹਿ ਹੈ ਜਿੱਥੇ ਇਨਸਾਨ ਰਹਿੰਦੇ ਹਨ। ਵੈਸੇ ਕਿਹਾ ਜਾਂਦਾ ਹੈ ਕਿ ਇੱਥੇ ਆਪਾਂ ਇਕੱਲੇ ਨਹੀਂ ਰਹਿੰਦੇ, ਇਹ ਇੱਕ ਮਲਟੀਵਰਸ ਹੈ, ਭਾਵ ਹੋਰ ਵੀ ਗ੍ਰਹਿ ਹਨ ਜਿੱਥੇ ਏਲੀਅਨ ਵਗੈਰਾ ਰਹਿੰਦੇ ਹਨ, ਪਰ ਆਪਾਂ ਦੇਖਿਆ ਕਿਸੇ ਨੇ ਨਹੀਂ, ਕਿਉਂਕਿ ਇਹ ਮਲਟੀਵਰਸ ਬਹੁਤ ਰਹੱਸਿਆਂ ਨਾਲ ਭਰਿਆ ਹੋਇਆ ਹੈ। ਧਰਤੀ ਇੱਕ ਅਦਭੁਤ ਗ੍ਰਹਿ ਹੈ ਜਿਸ ਵਿੱਚ ਬਹੁਤ ਸਾਰੇ ਰਹੱਸ ਹਨ। ਧਰਤੀ ਨੂੰ ਨੀਲਾ ਗ੍ਰਹਿ ਵੀ ਕਿਹਾ ਜਾਂਦਾ ਹੈ ਕਿਉਂਕਿ ਧਰਤੀ ਦੀ ਸਤ੍ਹਾ ਦਾ 71% ਹਿੱਸਾ ਪਾਣੀ ਨਾਲ ਢਕਿਆ ਹੋਇਆ ਹੈ। ਇਸੇ ਤਰ੍ਹਾਂ ਅਸੀਂ ਤੁਹਾਨੂੰ ਇਸ ਵੀਡੀਓ ਰਾਹੀਂ ਧਰਤੀ ਬਾਰੇ ਕੁਝ ਹੈਰਾਨੀਜਨਕ ਤੱਥ ਦੱਸਾਂਗੇ। ਕਹਿੰਦੇ ਹਨ ਯੂਨੀਵਰਸ ਵਿੱਚ ਧਰਤੀ ਇਕਲੌਤਾ ਗ੍ਰਹਿ ਹੈ ਜਿਸ ਦਾ ਅੰਗਰੇਜ਼ੀ ਨਾਮ ਗ੍ਰੀਕ ਜਾਂ ਰੋਮਨ ਮਿਥਿਹਾਸ ਚੋਂ ਨਹੀਂ ਲਿਆ ਗਿਆ। ਇਹ ਗ੍ਰਹਿ ਦਾ ਨਾਮ ਧਰਤੀ ਲਗਭਗ 1000 ਸਾਲ ਪੁਰਾਣਾ ਹੈ। ਧਰਤੀ ਦਾ ਆਕਾਰ ਲਗਭਗ 12,742 ਕਿਲੋਮੀਟਰ ਹੈ। ਵਿਗਿਆਨੀਆਂ ਮੁਤਾਬਕ ਸੂਰਜ ਦੀ ਰੋਸ਼ਨੀ ਨੂੰ ਧਰਤੀ ਤੇ ਪਹੁੰਚਣ 'ਚ ਲਗਭਗ 8 ਮਿੰਟ ਲੱਗਦੇ ਹਨ। ਧਰਤੀ ਇੱਕੋ ਇੱਕ ਇਹੋ ਜਿਹਾ ਗ੍ਰਹਿ ਹੈ ਜਿਸ ਦਾ ਸਿਰਫ ਇੱਕ ਚੰਦ ਹੈ। ਧਰਤੀ ਸੂਰਜ ਤੋਂ ਔਸਤਨ 150 ਮਿਲੀਅਨ ਕਿਲੋਮੀਟਰ ਦੂਰ ਹੈ ਅਤੇ ਧਰਤੀ ਤੋਂ ਚੰਦਰਮਾ ਦੀ ਦੂਰੀ ਔਸਤਨ 3,84,400 ਕਿਲੋਮੀਟਰ ਦੀ ਦੂਰੀ ਤੇ ਹੈ। ਧਰਤੀ ਦੇ ਅੰਦਰਲੇ ਹਿੱਸੇ ਦਾ ਤਾਪਮਾਨ ਸੂਰਜ ਦੀ ਸਤ੍ਹਾ ਦੇ ਬਰਾਬਰ ਹੈ। ਇਹ ਧਰਤੀ ਦੀ ਸਤ੍ਹਾ ਤੋਂ 6500 ਕਿਲੋਮੀਟਰ ਹੇਠਾਂ ਹੈ ਅਤੇ ਇਸ ਦਾ ਤਾਪਮਾਨ 600 ਡਿਗਰੀ ਸੈਲਸੀਅਸ ਹੈ। ਜਿਵੇਂ ਕਿ ਸਾਨੂੰ ਦੱਸਿਆ ਜਾਂਦਾ ਹੈ ਕਿ ਧਰਤੀ ਚਪਟੀ ਨਹੀਂ ਬਲਕਿ ਗੋਲ ਹੈ, ਪਰ ਤੁਹਾਨੂੰ ਜਾਣ ਕੇ ਇਹ ਹੈਰਾਨੀ ਹੋਵੇਗੀ ਕਿ ਧਰਤੀ ਪੂਰੀ ਤਰ੍ਹਾਂ ਗੋਲਾਕਾਰ ਵੀ ਨਹੀਂ ਹੈ। ਧਰਤੀ ਤੇ ਪੀਣ ਯੋਗ ਪਾਣੀ ਦੇ 3% ਵਿੱਚੋਂ ਇਸ ਦਾ ਜ਼ਿਆਦਾਤਰ ਹਿੱਸਾ ਜੰਮਿਆ ਹੋਇਆ ਹੈ ਅਤੇ ਬਰਫ਼ ਨਾਲ ਢਕਿਆ ਹੋਇਆ ਹੈ। ਧਰਤੀ ਦਿਵਸ ਪਹਿਲੀ ਵਾਰ 1970 ਵਿੱਚ ਮਨਾਇਆ ਗਿਆ ਸੀ ਅਤੇ ਇਹ ਹਰ ਸਾਲ 22 ਅਪ੍ਰੈਲ ਨੂੰ ਮਨਾਇਆ ਜਾਂਦਾ ਹੈ। ਧਰਤੀ 7 ਮਹਾਦੀਪਾਂ ਵਿੱਚ ਵੰਡੀ ਹੋਈ ਹੈ, ਜਿਨ੍ਹਾਂ ਵਿੱਚੋਂ ਏਸ਼ੀਆ ਮਹਾਦੀਪ ਸਭ ਤੋਂ ਵੱਡਾ ਹੈ। ਦੁਨੀਆ ਦੀ 60% ਆਬਾਦੀ ਸਿਰਫ ਏਸ਼ੀਆ ਮਹਾਦੀਪ ਵਿੱਚ ਰਹਿੰਦੀ ਹੈ ਅਤੇ ਸਭ ਤੋਂ ਜ਼ਿਆਦਾ ਜਨਸੰਖਿਆ ਵਾਲੇ ਦੇਸ਼ ਇੰਡੀਆ ਅਤੇ ਚਾਈਨਾ ਵੀ ਏਸ਼ੀਆ ਵਿੱਚ ਹੀ ਪਾਏ ਜਾਂਦੇ ਹਨ। ਧਰਤੀ ਦੇ ਵੱਖ-ਵੱਖ ਸਥਾਨਾਂ ਤੇ ਵੱਖ-ਵੱਖ ਟਾਈਮ ਜ਼ੋਨ ਹਨ। ਧਰਤੀ ਉੱਤੇ ਕੁੱਲ 24 ਤਰ੍ਹਾਂ ਦੇ ਟਾਈਮ ਜ਼ੋਨ ਹਨ। ਧਰਤੀ ਦੇ ਵਾਯੂਮੰਡਲ ਵਿੱਚ ਹਵਾ ਵਿੱਚ 78% ਨਾਈਟ੍ਰੋਜਨ ਜਦੋਂ ਕਿ 21% ਆਕਸੀਜਨ ਮੌਜੂਦ ਹੈ। ਹਵਾ ਵਿੱਚ ਕਾਰਬਨ ਡਾਈਆਕਸਾਈਡ, ਹਾਈਡਰੋਜਨ, ਨਿਓਨ ਵਰਗੀਆਂ ਹੋਰ ਗੈਸਾਂ ਬਹੁਤ ਘੱਟ ਮਾਤਰਾ ਵਿੱਚ ਪਾਈਆਂ ਜਾਂਦੀਆਂ ਹਨ। ਧਰਤੀ ਦੀ ਰਚਨਾ ਤੋਂ ਲੈ ਕੇ ਹੁਣ ਤੱਕ ਧਰਤੀ ਤੇ ਪਾਈਆਂ ਜਾਣ ਵਾਲੀਆਂ 99% ਪ੍ਰਜਾਤੀਆਂ ਲਗਭਗ ਖਤਮ ਹੋ ਚੁੱਕੀਆਂ ਹਨ। ਹਾਂਜੀ ਦੋਸਤੋ, ਤੁਹਾਨੂੰ ਇਹ ਧਰਤੀ ਬਾਰੇ ਜਾਣਕਾਰੀ ਵਾਲੀ ਵੀਡੀਓ ਕਿੱਦਾਂ ਲੱਗੀ, ਕਮੈਂਟ ਕਰਕੇ ਦੱਸੋ। ਜੇ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ ਕਰੋ ਤੇ ਆਪਣੇ ਯਾਰਾਂ ਦੋਸਤਾਂ ਮਿੱਤਰਾਂ ਵਿੱਚ ਵੀਡੀਓ ਨੂੰ ਸ਼ੇਅਰ ਕਰਨਾ ਨਾ ਭੁੱਲਣਾ। ਧੰਨਵਾਦ ਦੋਸਤੋ।